ਜੰਡਿਆਲੇ ਖੜੇ ਆ ਵੀਰੇ ਇਸ ਵਕਤ ਚੌਂਕ ਦੇ ਵਿੱਚ, ਤੇ ਵਾਲਮੀਕ ਜੀ ਦੀ ਕੋਈ ਹੈਗਾ ਅੱਜ ਮੇਲਾ ਕੁਛ, ਤੇ ਸੰਗਤ ਆ ਰਹੀ ਆ ਤੇ ਬਹੁਤ ਬੁਰਾ ਹਾਲ ਆ। 1.5-2 ਘੰਟੇ ਹੋ ਗਏ ਇੱਥੇ ਖਲੋਤੇ ਆ। ਜੰਡਿਆਲਾ ਹੈ, ਜੰਡਿਆਲੇ ਦੇ ਵਿੱਚ। ਸੋ ਕੋਈ ਗਾਂਹ ਕਰੀ ਦਾ, ਪਿਛਾਂਹ ਕਰੀ ਦਾ, ਪ੍ਰਸ਼ਾਸਨ ਦੀ ਵੀ ਕੋਈ ਨਹੀਂ ਸੁਣ ਰਿਹਾ, ਨਾ ਹੀ ਕਿਸੇ ਦੀ ਸੁਣ ਰਿਹਾ ਤੇ ਨਾ ਹੀ ਕੋਈ ਮੰਨ ਰਿਹਾ ਕੋਈ ਇੱਥੇ। ਬਹੁਤ ਬੁਰਾ ਹਾਲ ਆ। ਸ਼ੋਭਾ ਯਾਤਰਾ ਤੇ ਕਿਸੇ ਨੇ ਗਾਲ ਕੱਢਤੀ ਸ਼ੋਭਾ ਯਾਤਰਾ ਵਾਲਿਆਂ ਨੂੰ ਤੇ ਆਹ ਗੱਡੀ ਵਾਲੇ ਨੂੰ, ਉਹ ਭੱਜ ਗਏ ਆ ਤੇ ਉਹ ਵੀਰ ਸ਼ੋਭਾ ਯਾਤਰਾ ਵਾਲੇ ਗੁੱਸੇ ਹੋ ਗਏ ਆ ਤੇ ਉਹਦੇ ਕਰਕੇ ਥੋੜਾ ਜਿਹਾ ਇੱਥੇ ਟ੍ਰੈਫਿਕ ਜਾਮ ਹੋ ਗਿਆ।
ਗਾਲਾਂ ਕੱਢਦੇ ਆ ਸ਼ੋਭਾ ਯਾਤਰਾ, ਸ਼ੋਭਾ ਯਾਤਰਾ ਨੂੰ ਗਾਲਾਂ ਕੱਢਦੇ।
ਵਾਲਮੀਕ ਜੀ ਦੀ ਸੰਸਥਾ ਜਾ ਰਹੀ ਹੈ, ਸ਼ੋਭਾ ਯਾਤਰਾ ਜਾ ਰਹੀ ਹੈ ਤੇ ਕੁਛ ਟ੍ਰੈਫਿਕ ਕਰਕੇ ਇੱਥੇ ਲੋਕ ਗਾਲਾਂ ਕੱਢਦੇ ਆ ਤੇ ਉਹਦੇ ਕਰਕੇ ਥੋੜਾ ਟ੍ਰੈਫਿਕ ਜਾਮ, ਗੁੱਸਾ ਕਰਦਾ ਹੈ। ਕੀ ਚੱਕਰ ਕੀ ਹੋਇਆ ਭਾਜੀ?
ਭਾਜੀ, ਸ਼ੋਭਾ ਯਾਤਰਾ ਲੰਘਣ ਡਈ ਭਗਵਾਨ ਵਾਲਮੀਕ ਜੀ ਦੀ।
ਹਾਂਜੀ।
ਉਹ ਇੱਥੇ ਕੋਈ ਗੱਡੀ ਦੇ ਵਿੱਚ ਹੁਣ ਪਤਾ ਨਹੀਂ ਆ ਮੁਲਾਜ਼ਮ ਹੀ ਕੋਈ ਸਿਵਲ ਚ ਹੀ ਤੁਰਿਆ।
ਹਾਂਜੀ।
ਉਹ ਸ਼ੋਭਾ ਯਾਤਰਾ ਨੂੰ ਮਾੜਾ ਚੰਗਾ ਬੋਲਣ ਡਿਆ ਸੀ।
Okay, okay, okay.
ਓਏ, ਉਦੋਂ ਆਣ ਕੇ ਭੱਜ ਕੇ ਵੜ ਗਿਆ ਗੱਡੀ 'ਚ, ਉਦੋਂ
ਆਪਣੇ ਬੰਦੇ ਨੂੰ ਬਿਠਾਉਂਦਾ ਕੋਈ, ਏਦਾਂ ਕੋਈ ਨਹੀਂ ਬਿਠਾਉਂਦਾ।
ਗੱਡੀ ਨੂੰ ਅੱਗ ਲਾ ਦੇਣੀ ਭੈਣ ਦੀ।
ਕੀ ਹੋਇਆ ਭਾਜੀ? ਕੀ ਗੱਲ ਹੋਈ ਹੈ ਭਾਜੀ? ਕੀ ਗੱਲ ਹੋਈ ਹੈ? ਕੀ ਗੱਲ ਹੋਈ ਹੈ?
ਇਹਨਾਂ ਨੇ ਜਿੱਦਾਂ ਸ਼ੋਭਾ ਯਾਤਰਾ ਜਾਮ ਲੱਗਾ ਪਿਆ ਮਹਾਰਾਜ ਜੀ, ਉਹਦੇ ਕਰਕੇ ਜਾਮ ਲੱਗਾ ਪਿਆ ਭਾਜੀ। ਇਹਨਾਂ ਨੇ ਯਾਨੀ ਕਿ ਗਲਤ ਲਫ਼ਜ਼ ਜਿੱਦਾਂ ਯੂਜ਼ ਕੀਤੇ ਇਹਨਾਂ ਨੇ। ਇਹਨਾਂ ਨੇ ਕਿਹਾ ਵੀ ਜਿੱਦਾਂ ਆਪਾਂ ਕਹਿ ਨਹੀਂ ਸਕਦੇ ਪਬਲਿਕ ਅੱਗੇ, ਠੀਕ ਆ। ਇਹਨਾਂ ਨੇ ਅੱਜ ਹੀ ਕਰਨਾ ਸੀ ਤਾਂ ਗਾਲ ਕੱਢ ਕੇ ਗਿਆ, ਪਰ ਆਪਾਂ ਗਾਲ ਕਹਿਣਾ ਨਹੀਂ ਵਿੱਚ। ਹਾਂਜੀ, ਆਪਣੇ ਬਾਰੇ ਗਲਤ ਕਿਹਾ ਉਹਨੇ।
ਇੱਥੇ ਆਵੇ ਨਾ ਬੋਲਣ ਨੂੰ, ਇੱਥੇ ਆਵੇ, ਸੌਰੀ ਫੀਲ ਕਰੇ।
ਕੋਈ ਗੱਲ ਨਹੀਂ।
ਆਹ ਗੱਡੀ ਪੁਲਿਸ ਵਾਲਿਆਂ ਦੀ ਆ।
ਚਲੋ ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ।
ਆਪਾਂ ਭਾਈ ਉਹਨੂੰ ਬੁਲਾਉਣਾ ਆ।
ਚਲੋ, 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 ਚਲੋ। ਜਿਹੜੇ ਬੰਦੇ ਨੇ ਗਾਲ ਕੱਢੀ ਸੀ, ਉਹਨੇ ਮਾਫੀ ਮੰਗ ਲਈ, ਬਟ ਵੀਰ ਹੋਣੀ ਗੁੱਸੇ ਜਰਾ ਵਾ ਗੱਡੀ ਦੀ, ਇਹ ਕਹਿ ਦਿੰਦੇ ਵੀ ਆਪਣੇ ਭਰਾ। ਰਹਿਣ ਦੋ ਵੀਰੇ, ਰਹਿਣ ਦੋ ਵੀਰੇ, ਰਹਿਣ ਦੋ ਭਾਜੀ, ਰਹਿਣ ਦੋ, ਰਹਿਣ ਦੋ, ਰਹਿਣ ਦੋ ਵੀਰੇ, ਭਾਜੀ ਰਹਿਣ ਦੋ, ਰਹਿਣ ਦੋ ਭਾਜੀ, ਰਹਿਣ ਦੋ, ਰਹਿਣ ਦੋ, ਰਹਿਣ ਦੋ ਭਾਜੀ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਭੱਜ ਭੱਜ, ਓ ਭੱਜ, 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 ਭੱਜ ਭਾਜੀ, ਓ ਰਹਿਣ ਦੋ, ਓ ਰਹਿਣ ਦੋ, ਓ ਰਹਿਣ ਦੋ, ਓ ਰਹਿਣ ਦੋ, ਰਹਿਣ ਦੋ, ਰਹਿਣ ਦੋ, ਓਏ, ਛੱਡ ਦੇ, ਰਹਿਣ ਦੋ ਭਾਜੀ, ਰਹਿਣ ਦੋ, ਰਹਿਣ ਦੇ, ਰਹਿਣ ਦੋ, ਰਹਿਣ ਦੋ, ਰਹਿਣ ਦੋ। ਸੋ ਗੱਡੀ ਸਾਰੀ ਭੰਨਤੀ ਆ ਤੇ ਗਾਲਾਂ ਕੱਢਦੇ ਸ਼ੋਭਾ ਯਾਤਰਾ ਨੂੰ ਤੇ ਵਾਲਮੀਕ ਸੰਸਥਾ ਨੇ ਕਾਬੂ ਆ ਗਏ ਉਹਨਾਂ ਦੇ ਤੇ ਗੱਡੀ ਭੰਨਤੀ ਆ। ਚਲੋ ਬਾਕੀ ਬਚਾਉਣ ਵਿੱਚ ਵੀ ਲੱਗੇ ਹੋਏ ਕੁਛ। ਓ ਰਹਿਣ ਦੋ ਵੀਰੇ, ਰਹਿਣ ਦੋ, ਰਹਿਣ ਦੋ ਵੀਰੇ।
ਇਹਨਾਂ ਦੇ ਗੱਡੀ ਦੇ ਇਹਨਾਂ ਨੇ ਕੁਝ ਕਹਿ ਦਿੱਤਾ ਬਾਈ ਉਹਨਾਂ ਨੇ, ਬਹੁਤ ਬੁਰਾ ਹਾਲ ਹੈ, ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ। ਵਾਲਮੀਕ ਸ਼ੋਭਾ ਯਾਤਰਾ ਨਿਕਲ ਰਹੀ ਸੀ ਤੇ ਇਹਨਾਂ ਨੇ ਕੁਝ ਕਹਿ ਦਿੱਤਾ ਵੀ ਆਹ ਚੱਕਰ ਬਣ ਗਿਆ ਵੀ ਤੁਹਾਨੂੰ ਅੱਜ ਹੀ ਲੱਗਾ, ਤੇ ਦੋਵਾਂ ਵੀਰਾਂ ਦਾ ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ। ਵੀਰ ਚੰਗੇ ਵੀ ਹੈਗੇ ਵਿੱਚ, ਤੇ ਗੱਡੀ ਭਜਾ ਕੇ ਉਹਨਾਂ, ਗੱਡੀ ਤੇ ਸਟਾਰਟ ਨਹੀਂ ਹੋ ਰਹੀ ਗੱਡੀ, ਤੇ ਧੱਕਾ ਲਾ ਕੇ ਤੇ ਗੱਡੀ ਭਜਾ ਕੇ ਸਾਈਡ ਤੇ ਉਹਨਾਂ ਦੀ ਜਾਨ ਬਚਾ ਰਹੇ ਨੇ। ਸੋ ਕੋਈ ਗੱਲ ਨਹੀਂ, ਕੁਛ ਵੀਰ ਨਜਾਇਜ਼ ਕਰ ਰਹੇ ਨੇ ਤੇ ਕੁਛ ਸਾਥ ਵੀ ਦੇ ਰਹੇ ਨੇ। ਖਾਲੀ ਪੁਲ ਟਪਾ ਰਹੇ ਨੇ ਇਹਨਾਂ ਦਾ। ਪੁਲ ਟਪਾ ਦਿਓ ਵੀਰੇ। ਭਾਈ ਲੌਕ ਕਰ ਦੇ, ਲੌਕ ਕਰ ਦੇ, ਕਰ ਦੇ ਲੌਕ। ਨਿਕਲ ਜਾਓ ਯਾਰ, ਨਿਕਲ ਜਾਓ, ਨਿਕਲ ਜਾਓ, ਐਵੇਂ ਨੁਕਸਾਨ ਕਰਾਓਗੇ ਜਾਨ ਦਾ। ਨਿਕਲ ਜਾ।
ਭਾਈ ਲੌਕ ਕਰ ਲਓ ਮੇਰਾ ਭਰਾ ਯਾਰ।
ਓ ਜਾਓ ਯਾਰ, ਨਿਕਲ ਜਾਓ, ਸਾਈਡ ਤੇ ਹੋ ਜਾਓ ਤੁਸੀਂ ਯਾਰ। ਜਾਓ ਬਾਈ, ਸਾਈਡ ਤੇ ਜਾ ਵੀਰੇ ਗੱਡੀ ਦੇ। ਬਹਿ ਜਾਓ, ਬਹਿ ਜਾਓ ਗੱਡੀ ਤੇ। ਜਾਓ ਵੀਰੇ, ਜਾਓ। ਯਾਰ ਇੰਨਾ ਧੱਕਾ, ਗੱਡੀ ਵੀ ਭੰਨਤੀ। ਸਿਰਫ ਉਹਨੇ ਵੀਰ ਨੇ ਇੰਨਾ ਕਿਹਾ ਵੀ ਕਿੱਦਾਂ ਵੀ ਤੁਹਾਨੂੰ ਅੱਜ ਹੀ ਚੇਤਾ ਆਇਆ ਹਨਾ। ਤੇ ਆਹ ਵੀਰਾਂ ਨੇ ਗੱਡੀ ਬਚਾਈ ਆ, ਧੱਕਾ ਲਾ ਕੇ ਇਹਨਾਂ ਵੀਰਾਂ ਨੇ ਕੱਢਿਆ। ਵੀਰੇ thank you, ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਠੀਕ ਹੈ ਵੀਰੇ। ਹਾਂ, ਟ੍ਰੈਫਿਕ ਦੇ ਵਿੱਚੋਂ ਆ ਵੀਰੇ ਧੱਕਾ ਲਾ ਕੇ ਗੱਡੀ ਕੱਢ ਕੇ ਲੈ ਕੇ ਆਏ ਆ ਤੇ ਬਾਹਰ ਆ ਗਈ ਆ ਗੱਡੀ। ਤੇ ਜਿਹੜੇ ਗੱਡੀ ਦੇ ਵਿੱਚ ਬੈਠੇ ਸੀ ਉਹ ਵਿਚਾਰਾ ਸਿਰ ਸੁਰ ਮੂੰਹ ਪਾੜ ਗਏ ਆ, ਉਹ ਮੋਟਰਸਾਈਕਲ ਤੇ ਬਹਾ ਕੇ ਘੱਲਤੇ ਆ।
ਸਾਡੇ ਵਾਲਮੀਕੀ ਮਹਾਰਾਜ ਦੀ ਬੇਇੱਜ਼ਤੀ ਕੀਤੀ, ਗਾਲਾਂ ਕੱਢੀਆਂ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਪਰ ਫਿਰ ਵੀ ਤੁਸੀਂ
ਫੇਰ ਵੀ ਉਹ ਟਲੇ ਨਹੀਂ ਹੈਗੇ, ਫੇਰ ਗਾਲਾਂ ਕੱਢਦਾ ਪਿਆ ਸੀ, ਫੇਰ ਉਹਨਾਂ ਦੀ ਸਰਵਿਸ ਕੀਤੀ।
ਹਾਂ, ਠੀਕ ਹੈ ਵੀਰੇ, ਓਕੇ। ਨਹੀਂ, ਠੀਕ ਹੈ, ਠੀਕ ਹੈ। ਨਹੀਂ ਲੱਗਣੀ ਨਹੀਂ ਗੱਡੀ ਵੀਰੇ, ਲੱਗਣੀ ਨਹੀਂ ਆ ਗੱਡੀ, ਲੱਗਣੀ।
ਸਾਡੇ ਭਗਵਾਨ ਵਾਲਮੀਕੀ ਮਹਾਰਾਜ ਬੋਲੂਗਾ, ਇਹੀ ਹਾਲ ਹੋਊਗਾ।
ਨਹੀਂ ਲੱਗਣੀ ਵੀਰੇ ਗੱਡੀ, ਨਹੀਂ ਲੱਗਣੀ। ਠੀਕ ਹੈ, ਓਕੇ। ਸੋ ਵੀਰੇ ਇੱਥੇ ਮਾਹੌਲ ਬੜਾ ਖਰਾਬ ਸੀ, ਗੱਡੀ ਦੇ ਹਾਲਾਤ ਵੀ ਵੇਖ ਸਕਦੇ, ਪਰ ਇਹਨਾਂ ਵੀਰਾਂ ਨੇ ਧੱਕਾ ਲਾ ਕੇ ਗੱਡੀ ਬਾਹਰ ਕੱਢੀ ਇਹਨਾਂ ਨੇ। ਬਹੁਤ ਬਹੁਤ ਵੀਰੇ ਧੰਨਵਾਦ। ਉਹਨਾਂ ਵੀਰਾਂ ਨੂੰ ਮੋਟਰਸਾਈਕਲ ਤੇ ਬਹਾਇਆ ਕਿਸੇ ਅਣਜਾਣ ਬੰਦੇ ਦੇ ਮੋਟਰਸਾਈਕਲ ਕਿਤੇ, ਇਹਨਾਂ ਵੀਰਾਂ ਨੇ ਧੱਕਾ ਲਾ ਕੇ ਗੱਡੀ ਕੱਢ ਕੇ ਲਿਆਂਦੀ ਉੱਥੋਂ, ਉਹਦੇ ਵਿੱਚੋਂ, ਤੇ ਇਹਨਾਂ ਵੀਰਾਂ ਨੇ ਮੋਟਰਸਾਈਕਲ ਤੇ ਬਹਾ ਕੇ ਦੋਵਾਂ ਵੀਰਾਂ ਨੂੰ ਕੱਢਤਾ, ਆਪੇ ਗੱਡੀ ਉਹ ਆ ਕੇ ਲੈ ਜਾਣਗੇ। ਸੋ thank you ਵੀਰੇ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਚਲੋ ਮਹਾਰਾਜ ਕਿਰਪਾ ਕਰੇ, ਤੁਹਾਡੀ ਯਾਤਰਾ ਸਫਲ ਕਰੇ, ਠੀਕ ਹੈ ਵੀਰੇ। ਪਰ ਗੱਡੀ ਦਾ ਤੁਸੀਂ ਵੇਖ ਸਕਦੇ ਹੋ, ਗੱਡੀ ਵੀਰੇ ਬਿਲਕੁਲ ਡੈਮੇਜ ਹੋ ਗਈ ਇੱਥੇ, ਗੱਡੀ ਦਾ ਬਹੁਤ ਬੁਰਾ ਹਾਲ ਆ। ਗੱਡੀ ਨੰਬਰ, ਸੋ ਤੁਸੀਂ ਵੇਖ ਸਕਦੇ ਜੇ, ਇਹ ਸਾਈਡ ਤੇ ਉਹ ਵੀਰ ਬੈਠਾ ਜਿਹਨੇ ਗਾਲ ਕੱਢੀ ਆ ਤੇ ਸ਼ੋਭਾ ਯਾਤਰਾ ਲਈ ਗੱਡੀ ਦੇ ਸ਼ੀਸ਼ੇ ਮਗਰਲੇ ਵੀ ਭੱਜ ਗਏ ਆ, ਅਗਲੇ ਵੀ ਭੱਜ ਗਏ ਆ ਤੇ ਪਿਛਲੇ ਭੱਜ ਗਏ ਆ ਸਾਰੇ। ਸੋ ਚਲੋ ਠੀਕ ਆ, ਚਲੋ ਬੈਠੋ ਵੀਰੇ।